ਘੁਮਾਉਣ ਦੇ ਲਈ ਜੇਕਰ ਦੇਸ਼ ਭਰ ਦੇ ਹਵਾਲੇ ਨਾਲ ਮੈਂ ਗੱਲ ਕਰਾਂ, ਰੈਲੀਆਂ ਦਾ ਹਵਾਲਾ, ਤਾਂ ਦੇਸ਼ ਦੇ ਵਿੱਚ ਸਭ ਤੋਂ ਵੱਧ ਕਹਿੰਦੇ ਜੀ ਰੈਲੀਆਂ, ਰੋਡ ਸ਼ੋਅ ਨਰਿੰਦਰ ਮੋਦੀ ਨੇ ਕੀਤੇ। 206 ਰੈਲੀਆਂ ਤੇ ਰੋਡ ਸ਼ੋਅ ਦਾ ਰਿਕਾਰਡ ਹੈ ਜੀ। ਪਿਛਲੀ ਵਾਰ 2019 ਦੇ ਵਿੱਚ, 5 ਸਾਲ ਪਹਿਲਾਂ ਜਦੋਂ ਲੋਕ ਸਭਾ ਚੋਣਾਂ ਹੋਈਆਂ ਤਾਂ 145 ਸੀ, ਹੁਣ ਇਸ ਵਾਰ 206। ਸੋ ਕੀ ਵੱਧ ਜ਼ੋਰ ਲਾਉਣਾ ਪੈ ਰਿਹਾ ਇਸ ਲਈ ਹੈ, ਜਾਂ ਫਿਰ ਇਹ ਦਿਖਾਉਣ ਦੀ ਹੈ ਕਿ ਹਾਂ ਵੀ ਸਾਡੀ ਪਾਰਟੀ ਦੀ ਅਪਰੋਚ ਕਿੰਨੀ ਹੈ? ਚਲੋ 206 ਜੇ ਰੈਲੀਆਂ ਤੇ ਰੋਡ ਸ਼ੋਅ ਕਰਨ 'ਚ ਨੰਬਰ 1 ਤੇ ਨਰਿੰਦਰ ਮੋਦੀ ਰਹੇ ਨੇ, ਤਾਂ ਨੰਬਰ 2 ਤੇ ਵੀ ਇਹਨਾਂ ਦੀ ਉਹ ਪਾਰਟੀ ਦੇ ਅਮਿਤ ਸ਼ਾਹ ਰਹੇ ਨੇ, ਜਿਨ੍ਹਾਂ ਨੇ 118 ਰੈਲੀਆਂ ਕੀਤੀਆਂ। ਤੇ ਇੱਧਰ ਜਿਹੜੇ ਕਹਿੰਦੇ ਅਸੀਂ ਤਬਦੀਲੀ ਲਿਆਉਣੀ ਆ, ਬਦਲਾਅ ਲਿਆਉਣਾ, ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਉਮਰ 'ਚ ਇਹਨਾਂ ਦੋਵਾਂ ਲੀਡਰਾਂ ਤੋਂ ਘੱਟ ਨੇ, ਪਰ ਰੈਲੀਆਂ ਉਹਨਾਂ ਨਾਲੋਂ ਘੱਟ ਕੀਤੀਆਂ ਨੇ। 108 ਰੈਲੀਆਂ ਪ੍ਰਿਯੰਕਾ ਗਾਂਧੀ ਨੇ ਕੀਤੀਆਂ ਨੇ ਤੇ 107 ਰਾਹੁਲ ਗਾਂਧੀ ਨੇ ਕੀਤੀਆਂ ਨੇ। ਸੋ ਮੋਦੀ 206, ਅਮਿਤ ਸ਼ਾਹ 118, ਪ੍ਰਿਯੰਕਾ ਗਾਂਧੀ 108, ਰਾਹੁਲ ਗਾਂਧੀ 107। ਫਿਰ ਖੜਗੇ ਹੋਰੀ ਜੇਪੀ ਨੱਡੇ ਤੋਂ ਜ਼ਿਆਦਾ ਕਰਕੇ, ਭਾਜਪਾ ਦੇ ਰਾਸ਼ਟਰੀ ਪ੍ਰਧਾਨ ਨਾਲੋਂ ਵੱਧ ਕਾਂਗਰਸੀ ਪ੍ਰਧਾਨ, ਇੱਥੇ ਉਲਟਾ ਹੋ ਗਿਆ। ਜੇਪੀ ਨੱਡੇ ਨੇ ਕੀਤੀਆਂ ਨੇ 88, ਜਦੋਂ ਕਿ ਖੜਗੇ ਹੋਰਾਂ ਨੇ ਕੀਤੀਆਂ ਨੇ 100 ਤੋਂ ਵੱਧ। ਸੋ ਇਹ ਤਾਂ ਹੈਗਾ ਜੀ ਦੇਸ਼ ਪੱਧਰ ਦੇ ਉੱਤੇ। ਪਰ ਜੇ ਆਪਾਂ ਪੰਜਾਬ ਦੇ ਹਵਾਲੇ ਨਾਲ ਦੇਖਣਾ ਹੋਵੇ ਕਿ ਪੰਜਾਬ ਦੇ ਵਿੱਚ ਇਹ ਕਿਸ ਤਰੀਕੇ ਦਾ ਰਿਹਾ ਇਹਨਾਂ ਦਾ ਜਿਹੜਾ ਰੈਲੀਆਂ ਦਾ, ਤਾਂ ਉਹਦੇ ਵਿੱਚ ਆਮ ਆਦਮੀ ਪਾਰਟੀ ਜਾਂ ਮੁੱਖ ਮੰਤਰੀ Bhagwant Mann ਰੈਲੀਆਂ ਤਾਂ ਰੈਲੀਆਂ, ਰੋਡ ਸ਼ੋਅ, ਮਤਲਬ ਰੋਡ ਸ਼ੋਅ ਤਾਂ ਗੇੜਾ ਕੱਢਤਾ ਪੰਜਾਬ ਦੇ ਵਿੱਚ, ਮਤਲਬ ਕਿ ਇੱਕ ਇੱਕ ਹਲਕੇ 'ਚ ਵੀ ਦੋ ਦੋ ਤਿੰਨ ਤਿੰਨ ਵਾਰ ਵੀ, ਚਾਹੇ ਉਹ 200 ਮੀਟਰ ਵਾਲਾ ਹੁੰਦਾ ਹੋਵੇ, ਚਾਹੇ ਉਹ 400 ਮੀਟਰ ਵਾਲਾ, ਚਾਹੇ ਉਹ ਟੈਲੀਵਿਜ਼ਨ ਲਈ ਹੁੰਦਾ ਹੋਵੇ, ਚਾਹੇ ਉਹ ਵੀਡੀਓਗ੍ਰਾਫੀ ਲਈ, ਚਾਹੇ ਸੋਸ਼ਲ ਮੀਡੀਆ ਲਈ, ਚਾਹੇ ਉਹਦੇ ਨਾਲ ਵਪਾਰੀ ਔਖਾ ਹੋਇਆ, ਦੁਕਾਨਦਾਰ ਔਖਾ ਹੋਇਆ, ਲੋਕ ਪਰੇਸ਼ਾਨ ਹੋਏ, ਪਰ ਕੀਤਾ ਅਗਲਿਆਂ ਨੇ। ਪੰਜਾਬ ਦੇ ਵਿੱਚ ਜੇ ਮੈਂ 16 ਮਈ ਤੋਂ ਲਾਵਾਂ ਕਿ ਜਿੱਦਣ ਤੋਂ ਨਾਮਜ਼ਦਗੀਆਂ ਵਾਲਾ ਕੰਮ ਨਿਬੜ ਕੇ ਚੋਣ ਪ੍ਰਚਾਰ ਸਹੀ ਰੂਪ 'ਚ ਭਖਦਾ ਹੈ, 16 ਮਈ ਤੋਂ 30 ਮਈ ਤੱਕ ਇਹਨਾਂ 15 ਦਿਨਾਂ ਦੇ ਵਿੱਚ 350 ਤੋਂ ਵੱਧ ਰੈਲੀਆਂ, ਰੋਡ ਸ਼ੋਅ। ਇਹ ਰੈਲੀਆਂ ਰੋਡ ਸ਼ੋਅ ਦੇ ਵਿੱਚ ਮੈਂ ਵਾਰਡ ਵਾਈਜ਼, ਪਿੰਡ ਵਾਈਜ਼ ਹੋਈਆਂ ਬੈਠਕਾਂ ਨੂੰ, ਹੋਈਆਂ ਮੀਟਿੰਗਾਂ ਨੂੰ, ਹੋਏ ਚੋਣ ਪ੍ਰਚਾਰ ਨੂੰ ਨਹੀਂ ਰੱਖ ਰਿਹਾ। ਮੈਂ ਜਿਹੜੇ ਮੁੱਖ ਕਹਿਣ ਨੂੰ ਇਕੱਠ ਕਰਕੇ, ਮਤਲਬ ਲੀਡਰ ਬੁਲਾ ਕੇ ਹੈ ਨਾ ਆਪਣੇ ਵੱਡੇ, ਉਹਨਾਂ ਰਾਹੀਂ ਜਿਹੜੀਆਂ ਰੈਲੀਆਂ ਰੋਡ ਸ਼ੋਅ ਹੋਏ ਨੇ, ਮੈਂ ਉਹਦੇ ਹਵਾਲੇ ਨਾਲ ਗੱਲ ਕਰਾਂ। 350 ਤੋਂ ਵੱਧ ਓਵਰਆਲ ਰਵਾਇਤੀ ਪਾਰਟੀਆਂ ਵੀ, ਮੁੱਖ ਪਾਰਟੀਆਂ ਵੀ ਹੈ, ਹੋਰ ਰਾਜਨੀਤਿਕ ਦਲ ਵੀ, ਆਜ਼ਾਦ ਉਮੀਦਵਾਰ ਵੀ, ਮਿਲਾ ਕੇ ਕੁੱਲ 350 ਤੋਂ ਵੱਧ ਪੰਜਾਬ ਦੇ ਵਿੱਚ ਰੈਲੀਆਂ ਤੇ ਰੋਡ ਸ਼ੋਅ ਦਾ ਪ੍ਰੋਗਰਾਮ ਹੋਇਆ, ਜਿਹਦੇ ਵਿੱਚੋਂ ਨਰਿੰਦਰ ਮੋਦੀ ਹੋਰਾਂ ਦੀਆਂ ਵੀ 4 ਰੈਲੀਆਂ ਹੈਗੀਆਂ, ਜਿਹਦੇ ਵਿੱਚੋਂ ਰਾਹੁਲ ਗਾਂਧੀ ਵਾਲੀਆਂ ਵੀ ਹੈਗੀਆਂ, ਜਿਹਦੇ ਵਿੱਚੋਂ ਪ੍ਰਿਯੰਕਾ ਗਾਂਧੀ ਦੀ ਫੇਰੀ ਵੀ ਹੈਗੀ। ਸੋ ਇਹ ਆਖਰੀ ਦਿਨ ਤੱਕ ਕੇਜਰੀਵਾਲ ਹੋਰੀ ਵੀ ਇੱਥੇ, ਰਾਹੁਲ ਵੀ ਇੱਥੇ, ਮੋਦੀ ਵੀ ਇੱਥੇ, ਸੋ ਉਹ ਸਾਰੀਆਂ ਵੀ ਹੈਗੀਆਂ। ਸੋ ਇਹਦੇ ਵਿੱਚ ਪੰਜਾਬ 'ਚ ਜਿਹੜੀਆਂ 350 ਰੈਲੀਆਂ ਹੋਈਆਂ ਜਾਂ ਰੋਡ ਸ਼ੋਅ ਹੋਏ, ਇਹਨਾਂ 'ਚੋਂ 106 ਦੇ ਕਰੀਬ ਇਕੱਲੇ Bhagwant Mann ਹੋਰਾਂ ਨੇ ਜਾਂ ਕੇਜਰੀਵਾਲ। ਕੇਜਰੀਵਾਲ ਤਾਂ ਚਲੋ ਆਖਰੀ ਦਿਨਾਂ 'ਚ ਆਏ ਜਦੋਂ ਅਖੀਰਲੇ 6ਵੇਂ ਗੇੜ ਤੋਂ ਪਹਿਲਾਂ ਉਹਨਾਂ ਨੂੰ ਜ਼ਮਾਨਤ ਮਿਲਦੀ ਆ। ਸੋ ਉਹ ਤੋਂ ਬਾਅਦ ਫਿਰ 7ਵੇਂ ਗੇੜ ਤੋਂ ਬਾਅਦ ਇੱਥੇ ਹੀ ਰਹਿੰਦੇ ਨੇ ਲਗਭਗ 25 ਤਰੀਕ ਤੋਂ ਬਾਅਦ 30 ਤਰੀਕ ਤੱਕ। ਸੋ ਪਰ 16 ਤਰੀਕ ਤੋਂ ਲੈ ਕੇ 30 ਮਈ ਤੱਕ 106 ਤੋਂ ਵੱਧ ਰੈਲੀਆਂ, ਰੋਡ ਸ਼ੋਅ ਜੇ ਕਿਸੇ ਨੇ ਕੀਤੇ ਤਾਂ Bhagwant Mann ਉਹਨਾਂ ਨੇ ਮੋਰਚਾ ਸੰਭਾਲਿਆ। ਉਹਨਾਂ ਦੇ ਨਾਲ ਕੇਜਰੀਵਾਲ ਵੀ, ਫਿਰ ਸੰਜੇ ਸਿੰਘ ਵੀ ਆ ਗਏ ਸੀ। ਅਖੀਰਲੇ ਦਿਨਾਂ 'ਚ ਤਾਂ ਕਾਲੀਆਂ ਐਨਕਾਂ ਲਾ ਕੇ ਰਾਘਵ ਚੱਢਾ ਵੀ ਇੱਕ ਦੋ ਰੋਡ ਸ਼ੋਅ ਕਰ ਗਏ। ਦੂਸਰਾ ਨੰਬਰ ਆਉਂਦਾ ਪੰਜਾਬ ਦੇ ਵਿੱਚ congress ਦਾ। congress ਨੇ 90 ਤੋਂ ਵੱਧ ਰੈਲੀਆਂ ਤੇ ਰੋਡ ਸ਼ੋਅ ਕੀਤੇ, ਜਿਨ੍ਹਾਂ 'ਚ ਆਪਾਂ ਗੱਲ ਕਰਕੇ ਹਟੇ ਕਿ ਰਾਹੁਲ ਗਾਂਧੀ ਤੇ ਪ੍ਰਿਯੰਕਾ, ਇਹਨਾਂ ਨੇ ਵੀ ਪਟਿਆਲੇ 'ਚ ਤਾਂ ਦੋ ਦੋ ਵੀ ਕਰਤੀਆਂ, ਪ੍ਰਿਯੰਕਾ ਵੀ ਗਈ, ਰਾਹੁਲ ਗਾਂਧੀ ਵੀ ਗਈ। ਹੁਣ ਇਹ ਧਰਮਵੀਰ ਗਾਂਧੀ ਹੋਰਾਂ ਦਾ ਅਕਸ ਦਾ ਕਮਾਲ ਹੋਵੇ, ਉਹਨਾਂ ਦੀ ਪਹੁੰਚ ਸ਼ਕਤੀ ਦਾ ਕਮਾਲ ਹੋਵੇ, ਜਾਂ ਇਹ ਕਹਿ ਲਈਏ ਕਿ ਉਹਨਾਂ ਦੇ ਨਾਲ ਜਿਹੜਾ ਸਰਨੇਮ ਲੱਗਦਾ ਗਾਂਧੀ, ਉਹਦਾ ਕਮਾਲ ਹੋਵੇ। ਸੋ ਰਾਹੁਲ, ਪ੍ਰਿਯੰਕਾ ਵੀ, ਖੜਗੇ ਵੀ, ਸਚਿਨ ਪਾਇਲਟ ਵੀ, ਫਿਰ ਪ੍ਰਤਾਪ ਬਾਜਵਾ ਵੀ, ਰਾਜਾ ਵੜਿੰਗ ਵੀ, ਹਿਮਾਚਲ ਵਾਲੇ ਮੁੱਖ ਮੰਤਰੀ ਵੀ, ਇਹ ਸਾਰਿਆਂ ਨੇ ਵੀ ਪੰਜਾਬ 'ਚ 90 ਦੇ ਕਰੀਬ congress ਨੇ ਰੈਲੀਆਂ ਤੇ ਰੋਡ ਸ਼ੋਅ ਕੀਤੇ। ਫਿਰ ਤੀਜਾ ਨੰਬਰ ਭਾਜਪਾ ਦਾ ਆਉਂਦਾ ਜੀ। ਕਹਿੰਦੇ ਕਿ ਵੋਟ ਬੈਂਕ ਵਧਾਉਣ ਲਈ ਵੀ ਹੈ, ਇੱਕ ਦੋ ਸੀਟਾਂ ਤੇ ਉਹਨੂੰ ਲੱਗਦਾ ਵੀ ਹੈ ਕਿ ਅਸੀਂ ਜ਼ੋਰ ਅਜ਼ਮਾਇਸ਼ ਕਰਕੇ ਕੁਛ ਕਰ ਸਕਦੇ ਹਾਂ, ਇਸ ਲਈ ਦੇ ਮੋਦੀ ਤੇ ਮੋਦੀ ਦਾ ਗੇੜਾ। 13 ਦੇ 13 ਉਮੀਦਵਾਰਾਂ ਨੂੰ ਸਟੇਜ ਤੇ ਵੀ ਲਿਆਂਦਾ ਨਰਿੰਦਰ ਮੋਦੀ ਹੋਰਾਂ ਨੇ ਤੇ ਰੈਲੀਆਂ ਵੀ ਕੀਤੀਆਂ। ਇੱਕ ਦਿਨ ਇੱਕ, ਦੂਏ ਦਿਨ ਦੋ ਤੇ ਇੱਕ ਵਾਰ ਫਿਰ ਚਾਰ ਰੈਲੀਆਂ ਪੰਜਾਬ ਦੇ ਵਿੱਚ, ਪਟਿਆਲਾ, ਫਿਰ ਜਲੰਧਰ, ਗੁਰਦਾਸਪੁਰ ਤੇ ਫਿਰ ਅਖੀਰਲੇ ਦਿਨ, ਚੌਥੇ ਦਿਨ ਆਪਣਾ ਹੁਸ਼ਿਆਰਪੁਰ। ਸੋ ਇਹ ਤੋਂ ਇਲਾਵਾ ਫਿਰ ਅਮਿਤ ਸ਼ਾਹ ਵੀ, ਜੇਪੀ ਨੱਡਾ ਵੀ, ਸਮ੍ਰਿਤੀ ਇਰਾਨੀ ਵੀ, ਰਾਜਨਾਥ ਵੀ, ਪਿਊਸ਼ ਗੋਇਲ ਵੀ, ਜੋਗੀ ਵੀ, ਅਨੁਰਾਗ ਠਾਕਰ ਵੀ ਤੇ ਹਰਿਆਣਾ ਵਾਲੇ ਮੁੱਖ ਮੰਤਰੀ ਸੈਣੀ ਸਾਹਿਬ। ਸੋ ਇਹਨਾਂ ਨੇ ਵੀ ਰੈਲੀਆਂ ਕੀਤੀਆਂ। ਇਹ ਤੋਂ ਇਲਾਵਾ ਅਕਾਲੀ ਦਲ ਵੱਲੋਂ ਵੀ ਆਪਣਾ ਰੈਲੀਆਂ ਵੀ, ਰੋਡ ਸ਼ੋਅ ਵੀ। ਸੋ ਅਕਾਲੀ ਦਲ ਦੇ ਕੋਲ ਬੇਸ਼ੱਕ ਸਟਾਰ ਪ੍ਰਚਾਰਕਾਂ ਦੀ ਇੱਕ ਉਵੇਂ ਕਮੀ ਲੱਗੀ, ਕਿਉਂਕਿ ਚੰਦੂ ਮਾਜਰਾ ਹੋਰੀ ਵੀ ਆਪ ਚੋਣ ਲੜ ਰਹੇ ਸੀ, ਦਲਜੀਤ ਚੀਮਾ ਵੀ ਚੋਣ ਲੜ ਰਹੇ ਸੀ, ਢੀਂਡਸਾ ਹੋਰੀ ਬਾਹਰ ਨਹੀਂ ਨਿਕਲੇ, ਹੈ ਨਾ, ਸਿਕੰਦਰ ਮਲੂਕਾ ਹੋਰੀ ਕਿਨਾਰਾ ਕਰ ਗਏ, ਹੈਂ, ਮਜੀਠੀਆ ਹੋਰਾਂ ਨੇ ਆਪਣੇ ਹਲਕੇ ਨੂੰ ਸੰਭਾਲੀ ਰੱਖਿਆ, ਹਰਸਿਮਰਤ ਖੁਦ ਚੋਣ 'ਚ ਸੀ, ਤਾਂ ਵੀ ਚਲੋ ਕਿਤੇ ਨਾ ਕਿਤੇ ਤੇ ਲੈ ਦੇ ਕੇ ਜੇਕਰ ਕਿਸੇ ਨੇ ਜ਼ੋਰ ਅਜ਼ਮਾਇਸ਼ ਕੀਤੀ ਤਾਂ sukhbir badal ਨੇ ਕੀਤੀ। ਰੈਲੀਆਂ ਵੀ, ਰੋਡ ਸ਼ੋਅ ਵੀ, ਪ੍ਰਚਾਰ ਵੀ, ਸਾਰਾ ਕੁਝ ਦਾਰੋਮਦਾਰ sukhbir badal ਤੇ ਸੀ। ਫਿਰ ਵੀ ਉਹਨਾਂ ਨੇ ਦਰਜਨਾਂ ਤੋਂ ਵੱਧ ਰੈਲੀਆਂ, ਰੋਡ ਸ਼ੋਅ ਕੀਤੇ। ਤੇ ਇਸ ਤਰ੍ਹਾਂ ਸਿਮਰਨਜੀਤ ਮਾਨ ਹੋਰਾਂ ਨੇ ਵੀ, ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਲਈ ਵੀ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੇ ਵੀ, ਕੁਝ ਖੱਬੀਆਂ ਧਿਰਾਂ ਨੇ ਵੀ। ਸੋ ਸਾਰਿਆਂ ਨੇ ਆਪਣੀਆਂ ਸ਼ਕਤੀਆਂ ਦੇ ਹਵਾਲੇ ਨਾਲ, ਆਪਣੀ ਪਹੁੰਚ ਦੇ ਹਵਾਲੇ ਨਾਲ, ਆਪਣੀ ਤਾਕਤ ਦੇ ਹਵਾਲੇ ਨਾਲ, ਆਪਣੀ ਸਮਰੱਥਾ ਦੇ ਹਿਸਾਬ ਨਾਲ ਆਪਣਾ ਆਪਣਾ ਪ੍ਰਚਾਰ ਕੀਤਾ। ਸੋ ਇਹ ਵੀ ਇੱਕ ਪਹਿਲੂ ਗੌਰ।